gurudwara mata bhag kaur, ਪਿੰਡ ਜਨਵਾੜਾ। mata bhag kaur ਅੰਦਰੋਂ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਤੁਹਾਨੂੰ ਸਾਧ ਸੰਗਤ ਜੀ। ਆਹ ਦੇਖੋ, mata bhag kaur ਦਾ ਗੁਰੂ ਘਰ ਬਣਿਆ ਹੋਇਆ, ਤਪ ਸਥਾਨ ਹੈ ਇੱਥੇ, mata bhag kaur ਦਾ ਤਪ ਸਥਾਨ। ਆਹ ਦੇਖੋ, mata bhag kaur ਦਾ ਤਪ ਸਥਾਨ। ਇਸ ਤੋਂ ਬਾਅਦ mata bhag kaur ਦੇ ਤਪ ਸਥਾਨ ਦੇਖ ਲਿਆ। ਲਵੋਂ ਦੀ ਕੋਲ ਹੀ ਦਾ ਦਰਬਾਰ ਸਾਹਿਬ ਦੇ ਨਾਲ ਜਾਣ ਦਾ ਰਸਤਾ, ਦਰਬਾਰ ਸਾਹਿਬ ਦੇ ਨਾਲ ਜਾਣ ਦਾ ਰਸਤਾ ਉੱਪਰ ਆ ਪੌੜੀਆਂ ਚੜ੍ਹ ਕੇ ਇੱਥੋਂ। ਇਹ ਪਿੰਡ ਜਨਵਾੜਾ ਆ ਗਿਆ ਇੱਧਰ ਆਪਣੇ ਬਾਬਾ ਨਾਨਕ ਨੇ ਜਿੱਥੇ ਪੰਜਾ ਮਾਰ ਕੇ ਪਾਣੀ ਕੱਢਿਆ ਸੀ ਨਾ, ਉਹਦੇ ਲਵੀ ਆ ਗਿਆ ਇੱਥੋਂ ਜੀ। ਆ ਦੇਖੋ ਇੱਧਰ ਦਰਬਾਰ ਸਾਹਿਬ, ਦਰਬਾਰ ਸਾਹਿਬ ਦੇ ਦਰਸ਼ਨ ਕਰਾਉਣੇ ਸੰਗਤ ਜੀ, ਕਰੋ ਦਰਸ਼ਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਕਰਨੈਲ ਮਾਤਾ mata bhag kaur ji ਦਾ ਜਨਮ ਸਥਾਨ ਪਿੰਡ ਵੱਡੀ ਭਲਾਵ ਜ਼ਿਲ੍ਹਾ ਤਰਨਤਾਰਨ ਸਾਹਿਬ।
ਆਹ ਦੇਖੋ, ਬਹੁਤ ਵਧੀਆ ਬਣਿਆ ਸਾਧ ਸੰਗਤ ਜੀ ਇਹ ਪਿੰਡ ਜਨਵਾੜਾ। ਜਦੋਂ ਕਹਿੰਦਾ ਆਪਾਂ ਇੱਥੇ ਪ- ਮਾ- ਜਦੋਂ ਗੁਰੂ ਨਾਨਕ ਦੇਵ ਜੀ ਨੇ ਪੰਜਾ ਮਾਰ ਕੇ ਪਾਣੀ ਕੱਢਿਆ ਸੀਗਾ, ਤੇ ਉਸ ਤੋਂ ਬਾਅਦ ਇਹ ਪਿੰਡ ਇੱਥੇ ਲਵੇ ਆ ਗਿਆ ਆਪਣੇ ਪਿੰਡ ਜਨਵਾੜਾ। ਤਪ ਸਥਾਨ, ਇੱਥੇ ਤਪੱਸਿਆ ਕਰੀ ਸੀ mata bhag kaur ਨੇ। ਇਸ ਤੋਂ ਬਾਅਦ ਤੁਹਾਨੂੰ ਹੋਰ ਵੀਡੀਓ, ਵੱਡੀ ਵੀਡੀਓ ਅਪਲੋਡ ਕਰਾਂਗੇ, ਉਹਦੇ ਵਿੱਚ ਸਾਰੀ ਜਾਣਕਾਰੀ ਦੇਵਾਂਗੇ। ਠੀਕ ਹੈ ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।